ਰੀੜ੍ਹ ਦੀ ਹੱਡੀ ਦੇ ਮਣਕਿਆਂ ਦਾ ਹਿੱਲਣਾ, ਚੱਕਰ ਆਉਣਾ, ਢੂਹੀ ਦੇ ਵਿੱਚ ਦਰਦ ਰਹਿਣਾ, ਸਰਵਾਈਕਲ ਵਗੈਰਾ, ਅਗਰ ਕੋਈ ਵੀ ਤੁਹਾਨੂੰ ਪ੍ਰੋਬਲਮ ਹੈਗੀ ਆ, ਡਾਕਟਰ ਸਾਹਿਬ ਹਰ ਦਰਦ ਦਾ ਹੱਲ ਬਿਨਾਂ ਮੈਡੀਸਨ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਆਪਰੇਸ਼ਨ ਤੋਂ ਕਰਦੇ। ਤੁਸੀਂ ਪਹੁੰਚਣਾ ਸ਼ਹਿਰ ਮਲੇਰਕੋਟਲਾ, ਰਾਏਕੋਟ ਰੋਡ, ਇੰਡੀਅਨ ਆਇਲ ਪੰਪ ਦੇ ਬਿਲਕੁਲ ਸਾਹਮਣੇ, ਮਹਿਤਾਬ ਕੈਰੋਪ੍ਰੈਕਟਰ। ਸਾਰੀ ਆਪਾਂ ਡਾਕਟਰ ਸਾਹਿਬ ਨਾਲ ਜਿਹੜੀ ਉਹ ਗੱਲਬਾਤ ਕਰਦੇ ਹਾਂ।
ਰੀੜ੍ਹ ਦੀ ਹੱਡੀ ਨਾਲ ਜੁੜੀ ਹੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਜਿਵੇਂ ਰੀੜ੍ਹ ਦੀ ਹੱਡੀ ਦੇ ਮਣਕੇ ਦਾ ਹਿੱਲ ਜਾਣਾ, ਸਰਵਾਈਕਲ ਪ੍ਰੋਬਲਮ ਹੋਣਾ, ਸਰਵਾਈਕਲ ਸਪੌਂਡਾਈਲੋਸਿਸ ਹੋ ਜਾਣਾ, ਬਾਹਾਂ 'ਚ ਦਰਦ ਆਣਾ, ਲੱਤਾਂ 'ਚ ਦਰਦ ਆਣਾ, ਲੱਤਾਂ ਬਾਹਾਂ 'ਚ ਸੁੰਨਪਨ ਹੋਣਾ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਣਾ ਜਾਂ ਕਿਸੇ ਜੁਆਇੰਟ ਦੀ ਪ੍ਰੋਬਲਮ ਹੋਣਾ, ਗੋਡੇ 'ਚ, ਮੋਢੇ 'ਚ, ਕਿਸੇ ਵੀ ਤਰ੍ਹਾਂ ਜੁਆਇੰਟ 'ਚ ਦਰਦ ਜਾਣਾ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਹਾਂ, ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਕਰਦੇ ਹਾਂ।
ਹੁੰਦੀ ਆਪਾਂ ਨੂੰ ਜੀ?
ਮੈਨੂੰ ਡਿਸਕ ਦੀ ਪ੍ਰੋਬਲਮ ਸੀ ਵੀਰੇ।
ਠੀਕ ਹੈ ਜੀ।
ਤੇ ਹੁਣ ਮੈਨੂੰ ਬਹੁਤ ਫਰਕ ਹੈ, ਮੈਂ ਦੂਜੀ ਤੀਜੀ ਗੇ ਲਾ ਰਹੀ ਹੈਗੀ। ਮੇਰੀ ਲੱਤ ਵੀ ਨਾਲ ਆਕੜਦੀ ਸੀਗੀ। ਹੁਣ ਲੱਤ ਨੂੰ ਵੀ ਬਹੁਤ ਫਰਕ ਹੈ।
ਠੀਕ ਹੈ ਜੀ।
ਸਾਰੇ ਮਤਲਬ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੀ ਸਪਾਈਨ ਦੀ ਅਲਾਈਨਮੈਂਟ ਹਿੱਲੀ ਹੋਈ ਸੀ।
ਠੀਕ ਹੈ ਜੀ, ਫਰਕ ਆ ਜੀ ਹੁਣ ਤੁਹਾਨੂੰ?
ਹਾਂਜੀ ਸਰ, ਮੈਨੂੰ ਬਹੁਤ ਫਰਕ ਹੈ। ਪਹਿਲਾਂ ਮੇਰੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ।
ਠੀਕ ਹੈ ਜੀ।
ਬਿਲਕੁਲ ਵੀ ਮੈਂ ਉੱਠ ਨਹੀਂ ਸੀ ਸਕਦੀ ਤੇ ਮੈਂ ਪਹਿਲੀ ਸਿਟਿੰਗ ਤੇ ਹੀ ਮਤਲਬ ਉੱਠ ਕੇ ਬੈਠਣ।